ਹੈਲੋ ਜੀ, ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਜੀ ਗੁਰੂ ਰਾਮਦਾਸ ਜੀ ਦੀ ਕਿਰਪਾ ਨਾਲ ਤੁਸੀਂ ਸਾਰੇ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਤੇ ਆਪਾਂ ਬਣਾਉਣ ਲੱਗੇ ਸਾਂ ਅੱਜ ਭਰਵੇਂ ਬੈਂਗਣ ਤੇ ਪਿਆਜ਼ ਚੀਰਨ ਡਏ ਸੀ। ਨਿੱਕੇ ਨਿੱਕੇ ਪਿਆਜ਼ ਕਾਫੀ ਪਏ ਸੀ, ਵੱਡੇ ਵਰਤ ਲੈਂਦੇ ਹਾਂ, ਨਿੱਕੇ ਰਹਿ ਜਾਂਦੇ ਨੇ। ਤੇ ਅੱਜ ਮੈਂ ਕਿਹਾ ਕਿ ਚਲੋ ਨਿੱਕੇ ਪਿਆਜ਼ ਜਿੰਨੇ ਵੀ ਰਹਿ ਗਏ ਨੇ ਇਹਨਾਂ ਸਾਰਿਆਂ ਨੂੰ ਛਿੱਲਣੇ ਆ। ਰਸੋਈ 'ਚ ਬਹੁਤ ਜ਼ਿਆਦਾ ਗਰਮੀ ਸੀ ਤੇ ਆਪਾਂ ਲੋਬੀ 'ਚ ਹੀ ਆਣ ਕੇ ਬਹਿ ਗਏ, ਪੱਖਾ ਚੱਲਦਾ ਪਿਆ ਸੀ ਤੇ ਇੱਥੇ ਹੀ ਪਿਆਜ਼ ਚੀਰੇ। ਭਰਵੀਂ ਕੋਈ ਵੀ ਚੀਜ਼ ਬਣਾਉਣੀ ਹੋਵੇ, ਭਰਵੀਂ ਟੀਂਡੇ ਲਾ ਲਓ, ਕੋਈ ਵੀ ਚੀਜ਼, ਤੇ ਪਿਆਜ਼ ਬਹੁਤ ਜ਼ਿਆਦਾ ਚੀਰਨੇ ਪੈਂਦੇ ਨੇ, ਮਸਾਲੇ ਦੀ ਲੋੜ ਹੁੰਦੀ ਹੈ। ਤੇ ਅੱਜ ਪਹਿਲਾਂ ਬੈਂਗਣ ਆਪਾਂ ਚੀਰ ਕੇ ਬਣਾਉਣ ਲੱਗੇ ਸੀ ਤੇ ਫਿਰ ਬੈਂਗਣ ਜਦੋਂ ਵੇਖੇ ਤੇ ਵੈਸੇ ਹੈ ਤੇ ਬਹੁਤ ਸੋਹਣੇ ਨਿੱਕੇ ਨਿੱਕੇ ਬੈਂਗਣ ਸੀਗੇ, ਪਰ ਬੈਂਗਣ ਸਹੀ ਨਹੀਂ ਸੀ, ਥੋੜ੍ਹੇ ਜਿਹੇ ਨਿਕਲੇ। ਇਸ ਲਈ ਫਿਰ ਆਪਾਂ ਕਿਹਾ ਕਿ ਚੱਲ ਭਰਵੇਂ ਬਣਾ ਲੈਂਦੇ ਹਾਂ, ਨਾਲੇ ਮਸਾਲੇ ਕਰਕੇ ਸਬਜ਼ੀ ਵਾਹਵਾ ਹੋ ਜਾਏਗੀ। ਤੇ ਆਪਾਂ ਫਿਰ ਇਹੀ ਬਣਾਉਣ ਲੱਗ ਗਏ, ਮਸਾਲਾ ਚੀਰਨ ਲੱਗ ਗਏ। ਤੇ ਜੇ ਵੀਡੀਓ ਵਧੀਆ ਲੱਗਦੀ ਹੈ ਨਾ ਤੇ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਕਿਉਂਕਿ ਜੇ ਹੁਣ ਅਸੀਂ ਵਲੋਗ ਬਣਾਉਣਾ ਸ਼ੁਰੂ ਕੀਤਾ ਤੇ ਬੜਾ ਕੁਝ ਸੋਚ ਕੇ ਸ਼ੁਰੂ ਕੀਤਾ। ਪੰਜ ਛੇ ਸਾਲ ਪਹਿਲਾਂ ਮੈਂ ਇਹ ਆਈਡੀਆ ਲਾਉਂਦੀ ਸੀ ਕਿ ਮੈਂ ਵਲੋਗ ਬਣਾਉਣਾ, ਵਲੋਗ ਬਣਾਉਣਾ। ਫਿਰ ਇਹੀ ਸੋਚੀਦਾ ਸੀ, ਹਾਏ ਕੋਈ ਕੀ ਕਹੇਗਾ, ਇਹ ਵੀਡੀਓ ਪਾਉਂਦੇ ਨੇ, ਫੋਨ 'ਤੇ ਆਉਂਦਾ ਹੈ ਨਾ, ਇਹ ਚੰਗਾ ਨਹੀਂ ਲੱਗਦਾ ਹੈਗਾ। ਇਹ ਕੁਝ ਸੋਚਣ ਤੋਂ ਬਾਅਦ ਨਾ ਹੁਣ ਮਤਲਬ ਕਿ ਆਪਣੇ ਮਨ ਨੂੰ ਬਣਾ ਕੇ ਤੇ ਚਲੋ ਇਹੀ ਸੋਚਿਆ ਕਿ ਕੋਈ ਮਾੜੀ ਗੱਲ ਨਹੀਂ ਹੈਗੀ, ਆਪਣੀ ਮਰਿਆਦਾ 'ਚ ਰਹਿ ਕੇ ਕੋਈ ਵੀ ਕੰਮ ਕਰੀਏ ਕੋਈ ਮਾੜਾ ਨਹੀਂ ਹੁੰਦਾ ਹੈਗਾ। ਤੇ ਹੁਣ ਆਪਾਂ ਵੀਡੀਓ ਪਾਉਂਦੇ ਹਾਂ ਤੇ ਸਪੋਰਟ ਜ਼ਰੂਰ ਕਰਿਆ ਕਰੋ ਤੇ ਕਮੈਂਟ ਰਾਹੀਂ ਦੱਸਿਆ ਵੀ ਕਰੋ। ਤੇ ਇੱਕ ਗਰਮੀ ਬਹੁਤ ਜ਼ਿਆਦਾ ਹੋਈ ਪਈ ਹੈ ਤੇ ਗਰਮੀ 'ਚ ਇਹੀ ਹੁੰਦਾ ਕਿ ਜਿਹੜਾ ਕੰਮ ਇਹ ਟਾਈਮ ਨਾਲ ਕਰ ਲਓ। ਸੱਤ ਕੁ ਛੇ ਸੱਤ ਵਜੇ ਤੱਕ ਆਪਾਂ ਸਬਜ਼ੀ ਬਣਾ ਕੇ ਵਿਹਲੇ ਹੋ ਜਾਈਦਾ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਅੰਬ ਉਬਾਲ ਕੇ ਉਹਨਾਂ ਦਾ ਗੁੱਦਾ ਜਿਹਾ ਬਣਾ ਕੇ ਰੱਖਿਆ ਸੀਗਾ, ਤੇ ਹੁਣ ਆਪਾਂ ਉਹਦਾ ਪਾਣੀ ਬਣਾਉਂਦੇ ਹਾਂ। ਦੋ ਚਮਚੇ ਪਾ ਲੈਂਦੇ ਹਾਂ, ਦੋ ਕੁ ਵਾਰੀ ਬਣ ਜਾਏਗਾ ਪਾਣੀ ਵਧੀਆ। ਕੋਲ ਸਮਾਨ ਤਿਆਰ ਕਰਕੇ ਕਿ ਰੱਖਿਆ ਹੋਵੇ ਇਹੋ ਜਿਹਾ ਕੁਛ ਨਾ ਕੁਛ, ਤੇ ਫਿਰ ਪਾਣੀ ਬਣਾਉਣ 'ਤੇ ਟਾਈਮ ਨਹੀਂ ਲੱਗਦਾ ਹੈਗਾ। ਤੇ ਕਾਲਾ ਨਮਕ ਪਾ ਲੈਂਦੇ ਹਾਂ ਵਿੱਚ। ਉਸ ਤੋਂ ਬਾਅਦ ਕਾਲੀ ਲੂਣ ਮਿਰਚ ਪਾ ਲਾਂਗੇ।
ਤੇ ਫਿਰ ਆਪਾਂ ਚੀਨੀ ਪਾ ਲਈ ਸੀ। ਗਰਮੀ ਦੇ ਦਿਨ 'ਚ ਇੱਕ ਦੋ ਵਾਰੀ ਪਾਣੀ ਬਣ ਜਾਂਦਾ, ਕਦੀ ਸਕੈਸ਼ ਪਾਣੀ ਬਣ ਜਾਂਦਾ, ਕਦੀ ਨਿੰਬੂ ਪਾਣੀ ਬਣ ਜਾਂਦਾ। ਪਰ ਹੁਣ ਜਦੋਂ ਤੱਕ ਅੰਬ ਨੇ, ਇਹੋ ਜਿਹੀ ਚੀਜ਼ ਚਲੋ ਵਧੀਆ ਲੱਗਦੀ ਬਣਾਉਣੀ, ਟਰਾਈ ਜ਼ਰੂਰ ਕਰਿਆ ਕਰੋ। ਤੇ ਪੁਦੀਨਾ ਸੁੱਕਾ ਰੱਖਿਆ ਹੋਇਆ ਸੀ, ਸੁੱਕਾ ਪੁਦੀਨਾ ਪਾ ਕੇ ਫਿਰ ਠੰਡਾ ਪਾਣੀ ਪਾ ਲਿਆ। ਤੇ ਉਸ ਤੋਂ ਮਗਰੋਂ ਆਪਾਂ ਇੱਕ ਨਿੰਬੂ ਪਾ ਲਿਆ ਸੀ। ਨਿੰਬੂ ਨਾਲ ਐ ਹੁੰਦਾ ਕਿ ਜਿਵੇਂ ਆਪਾਂ ਕਮਜ਼ੋਰੀ ਜਿਹੀ ਮਹਿਸੂਸ ਨਹੀਂ ਹੁੰਦੀ ਹੈਗੀ, ਨਾਲੇ ਸਰੀਰ ਨੂੰ ਐਨਰਜੀ ਜਿਹੀ ਮਿਲੀ ਰਹਿੰਦੀ ਹੈ। ਤੇ ਲੋ ਜੀ, ਆਪਣਾ ਜੂਸ ਬਣ ਕੇ ਤਿਆਰ ਹੈ। ਬਹੁਤ ਸਵਾਦ ਜੂਸ ਬਣਿਆ ਸੀਗਾ, ਟਰਾਈ ਕਰਿਆ ਕਰੋ। ਸੀਜ਼ਨ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਵਧੀਆ ਬਣਦੀਆਂ ਨੇ, ਅੰਬਾਂ ਦਾ ਸੀਜ਼ਨ ਹੈ ਹੁਣ। ਤੇ ਇੱਧਰ ਆਪਣਾ ਮਸਾਲਾ ਭੁੱਜਣ ਡਿਆ ਸੀਗਾ। ਮਸਾਲਾ ਭੁੰਨਦਿਆਂ ਕਾਫੀ ਟਾਈਮ ਲੱਗ ਜਾਂਦਾ। ਤੇ ਹੁਣ ਆਪਾਂ ਪਾਣੀ ਪਾ ਕੇ ਥੋੜ੍ਹਾ ਜਿਹਾ ਰੱਖ ਦਿੰਨੇ ਆ, ਹੌਲੀ ਹੌਲੀ ਭੁੱਜਦਾ ਰਹੇਗਾ। ਤੇ ਉਸ ਤੋਂ ਮਗਰੋਂ ਆਪਾਂ ਬਣਾਉਣੇ ਸੀਗੇ ਅੱਜ ਨਾਨ। ਤੇ ਆਟੇ ਦੇ ਵਿੱਚ ਥੋੜ੍ਹੀ ਜਿਹੀ ਆਪਾਂ ਸੌਂਫ ਜਵੈਣ ਗ੍ਰੈਂਡ ਕੀਤੀ ਪਈ ਏ, ਉਹ ਪਾਈ ਸੀ, ਹਰੀਆਂ ਮਿਰਚਾਂ ਪਾਈਆਂ ਸੀਗੀਆਂ ਤੇ ਕਾਲੀ ਲੂਣ ਮਿਰਚ ਪਾ ਲਈ ਸੀ। ਤੇ ਨਾਲ ਹੀ ਆਪਣਾ ਮਸਾਲਾ ਭੁੱਜ ਗਿਆ ਸੀ। ਹੁਣ ਪਾਣੀ ਪਾ ਕੇ ਤੇ ਪੰਜ ਕੁ ਮਿੰਟ ਰਿੱਝਣ ਦਿੰਦੇ ਆ, ਫਿਰ ਵਧੀਆ ਤੇਲ ਜਿਹਾ ਛੱਡ ਦਿੰਦਾ। ਚਾਹੇ ਗਰਮੀ ਹੋਏ, ਚਾਹੇ ਸਰਦੀ ਹੋਏ, ਚੀਜ਼ ਤਾਂ ਫਿਰ ਜੇ ਬਣਾਉਣੀ ਹੈ ਤਾਂ ਫਿਰ ਵਧੀਆ ਹੀ ਬਣਾਓ। ਇਹ ਵੀ ਕੀ ਸੋਚੀ ਜਾਓ ਕਿ ਗਰਮੀ ਹੈ, ਗਰਮੀ ਹੈ, ਖਾਣਾ ਤੇ ਪੈਂਦਾ ਹੀ ਹੈ। ਥੋੜ੍ਹਾ ਜਿਹਾ ਫਿਰ ਚੱਜ ਨਾਲ ਵੀ ਖਾਣਾ ਚਾਹੀਦਾ। ਤੇ ਇੱਧਰ ਆਪਾਂ ਬੈਂਗਣਾਂ ਨੂੰ ਕੱਟ ਲਾ ਲੈਂਦੇ ਹਾਂ ਵਿੱਚੋਂ।
ਤੇ ਆਪਣਾ ਮਸਾਲਾ ਵਧੀਆ ਤੇਲ ਛੱਡ ਗਿਆ ਸੀ, ਰਸ ਗਿਆ ਸੀ। ਤੇ ਹੁਣ ਆਪਾਂ ਵਿੱਚ ਬੈਂਗਣ ਪਾ ਦਿੰਨੇ ਆ। ਦਸ ਕੁ ਮਿੰਟਾਂ ਤੱਕ ਮਤਲਬ ਮਸਾਲਾ ਗਰਮ ਹੁੰਦਾ ਤੇ ਇਹਨੂੰ ਰਿੱਝਿਆ ਹੁੰਦਾ ਬੈਂਗਣ, ਉਹਦੇ ਵਿੱਚ ਬਹੁਤ ਜਲਦੀ ਘੁਲ ਜਾਂਦੇ ਨੇ। ਲੋ ਜੀ, ਇੱਧਰ ਆਪਣੀ ਸਬਜ਼ੀ ਬਣ ਕੇ ਤਿਆਰ ਸੀ। ਦਸ ਪੰਦਰਾਂ ਕੁ ਮਿੰਟ ਐਕਸਟਰਾ ਲੱਗੇ ਨੇ। ਤੇ ਹੁਣ ਆਪਾਂ ਆਟਾ ਗੁੰਨ ਲੈਂਦੇ ਹਾਂ ਕੋਲ। ਤੇ ਨਾਲ ਹੀ ਆਪਾਂ ਬਣਾਉਣੇ ਸੀਗੇ ਨਮਕੀਨੇ ਚੌਲ ਮਟਰਾਂ ਵਾਲੇ। ਇਕੱਲੇ ਮਟਰ ਹੀ ਪਾਣੇ ਸੀ, ਹੋਰ ਆਪਾਂ ਪਿਆਜ਼ ਆਲੂ ਕੁਛ ਨਹੀਂ ਸੀ ਪਾਣਾ ਹੈਗਾ। ਤੇ ਸਿੰਪਲ ਹੀ ਜ਼ੀਰੇ ਦਾ ਤੜਕਾ ਲਾ ਕੇ ਤੇ ਆਪਾਂ ਮਟਰ ਪਾ ਲਏ ਸੀਗੇ। ਵੈਸੇ ਮੈਨੂੰ ਕੁੱਕਰ 'ਚ ਬਣਾਉਣੇ ਪਸੰਦ ਤੇ ਨਹੀਂ ਹੈਗੇ ਨਮਕੀਨੇ ਚੌਲ, ਉਹੋ ਜਿਹੇ ਬਣਦੇ ਨਹੀਂ ਹੈਗੇ, ਪਰ ਅੱਜ ਟਾਈਮ ਕਾਫੀ ਹੋ ਗਿਆ ਸੀ, ਫਿਰ ਆਪਾਂ ਕਿਹਾ ਕਿ ਚੱਲ ਇੱਕ ਵਿਸਲ 'ਚ ਬਣ ਜਾਣੇ ਨੇ ਤੇ ਆਪਾਂ ਕੁੱਕਰ 'ਚ ਹੀ ਬਣਾ ਲੈਂਦੇ ਹਾਂ। ਥੋੜ੍ਹੀ ਜਿਹੀ ਕਾਲੀ ਮਿਰਚ ਪਾਈ ਤੇ ਨਮਕ ਪਾ ਲਿਆ ਸੀ। ਥੋੜ੍ਹੀ ਜਿਹੀ ਮੇਥਰੇ ਵੀ ਗ੍ਰੈਂਡ ਕਰਕੇ ਰੱਖ ਲਈਦੇ ਨੇ, ਵਧੀਆ ਹੁੰਦੀ, ਵਾਈ ਬਾਦੀ ਨਹੀਂ ਹੁੰਦੀ ਹੈਗੀ ਕੋਈ ਵੀ ਚੀਜ਼। ਸਬਜ਼ੀ 'ਚ ਪਾ ਲਓ, ਚੌਲਾਂ 'ਚ ਪਾ ਲਓ, ਸਹੀ ਰਹਿੰਦਾ। ਤੇ ਹੁਣ ਆਪਾਂ ਮਟਰ ਪਾ ਲੈਂਦੇ ਹਾਂ ਵਿੱਚ। ਮਟਰਾਂ ਨੂੰ ਵੀ ਭੁੰਨ ਲਾਂਗੇ ਦੋ ਚਾਰ ਮਿੰਟ, ਵਧੀਆ ਚੌਲਾਂ 'ਚ ਵਾਸ਼ਨਾ ਆਉਂਦੀ ਹੈ ਫਿਰ। ਤੇ ਕੋਲ ਆਪਾਂ ਚੌਲ ਸਾਫ਼ ਕਰ ਲੈਂਦੇ ਹਾਂ। ਅੱਜ ਮੈਂ ਲੇਟ ਹੋ ਗਈ ਸੀ, ਟਾਈਮ ਕਾਫੀ ਜ਼ਿਆਦਾ ਹੋ ਗਿਆ ਸੀਗਾ। ਤੇ ਇੱਧਰ ਆਪਣੇ ਮਟਰ ਭੁੱਜ ਗਏ ਸੀਗੇ ਵਿੱਚ। ਤੇ ਹੁਣ ਆਪਾਂ ਪਾਣੀ ਪਾ ਲੈਂਦੇ ਹਾਂ। ਮਿਣ ਕੇ ਕੋਲ ਧਰ ਲਿਆ ਸੀਗਾ, ਕੌਲਾ ਚੌਲ ਬਣਾਉਣੇ ਸੀ ਉਸ ਹਿਸਾਬ 'ਚ। ਤੇ ਚੌਲ ਪਾ ਕੇ ਵਿੱਚ ਤੇ ਆਪਾਂ ਕੁੱਕਰ ਨੂੰ ਢੱਕਣ ਲਾ ਦਿੰਨੇ ਆ।
ਚੌਲ ਤਾਂ ਤਕਰੀਬਨ ਬਣਦੇ ਹੀ ਬਣਦੇ ਨੇ, ਜਾਂ ਸਿੰਪਲ ਬਣ ਜਾਣ ਜਾਂ ਖਿਚੜੀ ਬਣ ਜੇ ਜਾਂ ਨਮਕੀਨੇ ਬਣ ਜਾਣ, ਕਿਉਂਕਿ ਰੋਟੀ ਖਾਣ ਨੂੰ ਨਾ ਗਰਮੀ 'ਚ ਦਿਲ ਨਹੀਂ ਕਰਦਾ ਹੈਗਾ, ਚੌਲ ਖਾਧੇ ਜਾਂਦੇ ਨੇ। ਤੇ ਉਸ ਤੋਂ ਬਾਅਦ ਆਪਾਂ ਲਾਹਣ ਲੱਗ ਗਏ ਨਾਨ। ਬਹੁਤ ਵਧੀਆ ਬਣੇ ਸੀਗੇ। ਇਹ ਹੁਣ
ਸ਼ੁਰੂ ਕਰਤੀ।
ਹਾਂਜੀ, ਆ ਜੀ ਆਪਣਾ ਰਾਤ ਦਾ ਥਾਲ, ਭਰਵੇਂ ਬੈਂਗਣ ਹੈ, ਬੂੰਦੀ ਦਾ ਰਾਇਤਾ ਹੈ, ਨਮਕੀਨੇ ਮਟਰਾਂ ਵਾਲੇ ਚੌਲ ਨੇ ਤੇ ਨਾਲ ਹੈ ਜੀ ਨਾਨ।